ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਪਿੰਡ ਕਰਾਲਾ ਨਜ਼ਦੀਕ ਇੱਕ ਪ੍ਰਾਈਵੇਟ ਕੰਪਨੀ ਦੀ ਪਾਸਪਲਟਨ ਕਾਰਨ ਬੱਸ 'ਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਇਹ ਹਾਸਾ ਉਸ ਸਮੇਂ ਵਾਪਰਿਆ ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋ ਕੇ ਸੜਕ ਨਜ਼ਦੀਕ ਖਤਾਨਾ ਚ ਜਾ ਬਲਟੀ ਮੌਕੇ ਤੇ ਪਹੁੰਚ ਕੇ ਲੋਕਾਂ ਨੇ ਪਲਟੀ ਹੋਈ ਬੱਸ ਤੋਂ ਸਵਾਰੀਆਂ ਨੂੰ ਕੱਢ ਕੇ ਟਾਂਡਾ ਅਤੇ ਦਸੂਹਾ ਦੇ ਹਸਪਤਾਲ ਦਾਖਲ ਕਰਵਾਇਆ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ एम्बुलेंस आने पहुंच के बचाव कार्य का अपना योगदान पाया जी नगर तो आपको सिविल हॉस्पिटल दसूआ पहुंचाए गया है इथे हां जी ठीक है ਆਪੇ ਪਾਸ ਨੂੰ ਤਿੰਨ ਚਾਰ ਵਾਰ ਵੀ ਕਿਹਾ ਵੀ ਬਾਕੀ ਤੇ ਤੱਕ ਟੈਵਣੇ ਨੂੰ ਤੇਜਾ ਕਰ ਕਿ ਆਪੇ ਪਾਸ ਨੂੰ ਹੋਲੀ ਜਿਹਾ ਤੇਜ ਨਾ ਚਲਾ ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਕੋਈ ਟੋਮੇਟ ਹਸਰ ਹੁੰਦਾ ਫੇਰ ਕੱਟ ਮਾਰਨਾ ਪੈਂਦਾ ਇਹ ਖੁੱਡੇ ਪਾਸ ਵੱੜਨੇ ਚੜ੍ਹ ਲੱਗੀਆਂ ਸੀ ਉਹਨੇ ਸਵਾਰੀ ਨੂੰ ਕੀ ਕੀਤਾ ਸਵਾਰੀ ਦਾ ਇੱਕ ਪਾਸੇ ਤੋਂ ਉਹ ਲਾਸਟ ਜਿਹੜੀ ਲਾਸਟ ਵਾਲੀ ਚੰਨੀ ਉਹ ਰੋ ਪੈ ਥੱਲੇ ਸੀਗਾ ਇਹਨੇ ਪਾਸ ਨਾਲ ਜੇ ਸ਼ੁਰੂ ਕਰਤੀ ਉੱਥੇ ਬੱਤੀ ਮੋਤਮਾਂ ਦੇ ਇੰਨੇ ਮੁਰਕੇ ਗੱਡੇ ਲੋਕੇ ਕਰਾਉਣਾ ਚਾਕੇ ਬਸ ਭੱਟ ਦੇ ਚੱਕਪੁਰੀ ਪੁੱਛਦੇ ਕਿ ਕੀ ਆਪ ਨੂੰ ਕਿੰਨੇ ਵੀ ਕਿਤੇ ਤੱਕ ਦੇਮ ਤੇਜਾ ਵਾਲੇ ਕਿਹਾ ਕਿ ਹੋਲੀ ਚਲਾ ਬੱਸ ਤੇ ਨਾ ਚਲਾ ਬਹੁਤ ਤੇਜ ਲੈ ਤੈਂਚਾ ਵੇ ਪੱਜੇ ਤੋਂ ਬਚੀ ਕਿ ਲੱਗਦਾ ਕਿ ਡਰਾਈਵ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਉਹਦੇ ਤੁਹਾਨੂੰ ਪਤਾ ਨਹੀਂ ਲੋਕੇ ਪਰ ਮੂਹ ਨਹੀਂ ਦੇਖਿਆ ਮੈਨੂੰ ਤਾਂ ਲੱਗਦਾ 100% ਤਾਂ ਨਸ਼ਾ ਕੀਤਾ ਕਿ ਇਹ ਸੀ ਕਿਉਂਕਿ ਜਦੋਂ ਇਹ ਖਾਲਸੀ ਚਲਾਈ ਜਾਂਦਾ ਹੈ ਤੇ ਬੱਸ ਵਿੱਚ ਕਿੰਨੀ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਕਾਫੀ ਸੀ ਜਿਹੜਾ ਪਿੰਡ ਕੋਲ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਰਾਣਾਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋ ਵਟੇ ਕਰਦਿਆਂ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਇਲ ਖਸਾਨਾ ਚ ਪਲਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਸੂਹੇ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਪਰਸਨਲ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਕਿਸ ਤਰ੍ਹਾਂ ਦੀ ਇੰਜੀਨੀਅਰ ਜਾਂ ਮਲ ਕੋਈ ਤੇ ਥੋੜਾ ਨਹੀਂ ਹੈ ਤੱਕ ਕੋਈ ਇਦਾਂ ਦੀ ਗੱਲ ਪਚਾ ਹੈਗਾ ਮਾਪੋਂ ਦੀ ਬੜੀ ਕਿਰਪਾ ਹੋਈ ਹੈ। ਬਾਕੀ ਬੱਸੇ ਸਿੱਧੀ ਕਰਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ। ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਇਸ ਮੁਖ ਤੇ ਆਗੇ ਸੀ ਇਸ ਕਰਕੇ ਸਾਰਾ ਲੱਗੇ ਹੋਏ ਨੇ ਜੀ ਉਹਦੇ ਵਿੱਚ ਹੀ। ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز